ਏ ਲੇਖਾ ਜੋਖਾ ਜਿਹੜਾ ਤੁਸੀਂ ਦਿੱਤਾ ਹੈ ਬਜਟ ਦੇਖਾ ਜੀ ਪਈਂਗਾ। ਕੁਝ ਵਾਸਤੇ ਖਰਚੇ ਇੰਨੇ ਖਰਚੇ ਇੰਨੇ ਖਰਚੇ ਇੰਨੇ। ਉਹ ਪਾਈ ਇਹਦਾ ਦੱਸੋ ਆਮਦਨ ਕਿੰਨੀ? ਆਮਦਨ ਕਿੱਥੋਂ ਆਣੀ ਹੈ? ਤਾਹੀਂ ਪਾਲਸੀ ਬਣਨਾ। ਪਾਲਸੀ ਇੰਤ ਕਾਲੀ ਨਹੀਂ ਤਾਂ ਬਣਦੀ। ਤੇ ਜੇ ਪਾਲਸੀ ਬਣਾਉਣ ਦੇ ਤੇ ਪਾਲਸੀ ਬਿਨਾ ਬਜਟ ਦੀ ਅਲੋਕੇਸ਼ਨ ਤੇ ਨਹੀਂ ਬਣਦਾ। ਗੁੱਡ ਮੈਨੇਜਮੈਂਟ ਇਕਨੋਮਿਕ ਪਾਲਸੀ ਇਹਦਾ ਦਿੱਤੀ ਸੰਕਟ ਜਿਹਦਾ ਤੁਸੀਂ ਇਸਤੇਮਾਲ ਕਰਦੇ ਹੋ ਉਹ ਬਾਇ ਕੁਝ ਸਾਰੀ ਦੁਨੀਆ ਨੂੰ ਇਹ ਦੱਸਦਾ ਕਿ ਪੰਜਾਬ ਇੱਕ ਪ੍ਰਕਿਰਿਆ ਸਿਚੁਏਸ਼ਨ ਚ ਇੱਕ ਬੜੀ ਖਤਰਨਾਕ ਸਿਚੁਏਸ਼ਨ ਚ ਹੈ ਫਾਈਨੈਂਸ਼ੀਅਲ ਐਮਰਜੈਂਸੀ ਉਹਦਾ ਕੋਹਾ ਜਿਹਸੀ ਦਾ ਟੂ ਸਟੈਪਸ ਫੋਰਵਰਡ ਵਨ ਸਟੈਪ ਬੈਕਵਰਡ ਵਨ ਸਟੈਪ ਫੋਰਵਰਡ ਥਰੀ ਸਟੈਪਸ ਬੈਕਵਰਡ ਸਿਚੁਏਸ਼ਨ ਯਾਦ ਰੱਖੋ ਕਿ ਤੁਹਾਨੂੰ ਕੰਪੀਟੀਸ਼ਨ ਡੀ5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਸੁਖੀਰ ਸਿੰਘ ਅਜਾ ਮਾਲਮੀ ਪਾਰਟੀ ਦੇ ਵੱਲੋਂ ਵਿਧਾਨ ਸਭਾ ਦੇ ਅੰਦਰ ਬਜਟ ਜਿਹੜਾ ਉਹ ਪਾਸ ਕੀਤਾ ਗਿਆ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਬਜਟ ਸੰਬੰਧੀ ਜਿਹੜੀ ਜਾਣਕਾਰੀ ਦਿੱਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਵਾਰ ਇਤਿਹਾਸਿਕ ਜਿਹੜਾ ਬਜਟ ਦੇ ਵਿੱਚ ਉਹ ਵਾਧਾ ਹੋਇਆ ਜਿਸ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਸਾਫਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਬਜਟ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਲਗਾਤਾਰ ਕਰਜ਼ਾ ਚੁੱਕ ਰਹੀ ਹੈ ਤੇ ਬਜਟ ਜਿਹੜਾ ਪੰਜਾਬ ਦਾ ਉਹ ਪਾਸ ਕਰ ਰਹੀ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਪੰਜਾਬ ਦੇ ਉੱਤੇ ਕਰਜ਼ਾ ਚੜ ਰਿਹਾ ਉਸ ਨੂੰ ਸਰਕਾਰ ਕਿਸ ਤਰ੍ਹਾਂ ਲਾਭੇ ਕੀਤੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਵਿੱਚ ਹੋ ਰਹੀ ਮਾਈਨਿੰਗ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਅੱਜ ਪੰਜਾਬ ਦੇ ਫਾਈਨੈਂਸ ਮੰਤਰੀ ਸਾਹਿਬ ਨੇ ਬਜਟ ਪੇਸ਼ ਕੀਤਾ ਇਹ ਬਜਟ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਬਹੁਤ ਘੱਟ ਹੈ ਤੇ ਲਪੋਇਆ ਉਧੂ ਵਾ ਤੁਸੀਂ ਇਸ ਬਜਟ ਦੇ ਵਿੱਚ ਸਰਕਾਰੀ ਆંકੜੇ ਦਿੱਤੇ ਆ ਕਿ ਜਿਹੜਾ ਕਰਜ਼ਾ ਤੁਹਾਡੇ ਪਹਿਲੇ ਸਾਲ 31000 ਸੀ ਉਹ ਦੂਸਰੇ ਸਾਲ 36000 ਹੋ ਗਿਆ ਹੁਣ ਉਹ ਕਰਜ਼ਾ 24 25 ਦੇ ਵਿੱਚ ਯਾਨੀ ਜਿਹੜੇ ਇਸ ਸਾਲ ਦੇ ਵਿੱਚ ਉਹ 38000 ਕਰੋੜ ਤੋਂ ਉੱਤੇ ਹੋ ਗਿਆ ਇਹਦਾ ਮਤਲਬ ਜਿਹੜਾ ਤੁਸੀਂ ਇਹ ਐਸਟੀਮੇਟ ਦਿੱਤਾ ਹੈ ਕਿ ਕਰਜ਼ਾ ਵਧੇਗਾ ਇਹ 40000 ਕਰੋੜ ਦੇ ਲਾਗੇ ਤੱਕ ਇਹ ਜਾਊਗਾ ਇਸ ਤਰ੍ਹਾਂ ਦੀ ਤੁਹਾਡੇ ਹਿਸਾਬ ਨਾਲ। ਅਗਲੀ ਚੀਜ਼ ਤੁਹਾਨੂੰ ਦੱਸੀ ਹੈ ਫਿਸਕਲ ਡੈਫਿਸਟ। ਮੈਂ ਕੱਲ ਵੀ ਪੰਜਾਬੀਆਂ ਨੂੰ ਸਮਝਾਇਆ ਸੀ ਕਿ ਜੇ ਮੇਰੀ ਆਮਦਨ ਇੰਨੀ ਹੈ ਔਰ ਖਰਚਾ ਇੰਨਾ ਵੱਧ ਹੈ ਤੇ ਉਹ ਜਿੰਨਾ ਵੱਧ ਹੈ ਉਹ ਫਿਸਕਲ ਡੈਫਿਸਟ ਹੁੰਦਾ ਹੈ। ਤੁਸੀਂ ਪਿਛਲੀ ਵਾਰ ਦਾ ਫਿਸਕਲ ਡੈਫਿਸਟ ਥੋੜਾ 26000 ਕਰੋੜ ਰੁਪਏ। ਮਤਲਬ ਤੁਹਾਡੀ ਆਮਦਨ ਤੋਂ 26000 ਕਰੋੜ ਰੁਪਏ ਖਰਚੇ ਵੱਧ ਸੀ। ਤੇ ਤੁਸੀਂ ਇਸ ਸਾਲ ਦੇ ਦੱਸ ਰਹੇ ਹੋ 30000 ਕਰੋੜ ਰੁਪਏ ਖਰਚੇ ਵੱਧ ਹੋ ਰਹੇ। ਕਿਨਹੀਂ ਤੁਸੀਂ ਇਸ ਗੱਲ ਦਾ ਪੂਰੀ ਤਰ੍ਹਾਂ ਇਸਤਿਖਬਾਲ ਕਰ ਰਹੇ ਹੋ ਕਿ ਸਰਕਾਰ ਕਰਜ਼ਿਆਂ ਦੇ ਉੱਤੇ ਚਲੇ ਸਮਝ ਨਹੀਂ ਨੰਬਰ 3 ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਤੁਸੀਂ ਇਸ ਗੱਲ ਦਾ ਵੀ ਇਸਤੇਮਾਲ ਕੀਤਾ ਕਿ ਜਿਹੜਾ ਡੈਟ ਸਰਵਿੰਗ ਹੈ ਤੇ ਅਸੀਂ ਕਰਜ਼ਿਆਂ ਦੇ ਉੱਤੇ ਸੂਰਮਾ ਲਾਉਣ ਉੱਤੇ ਮੋੜਨਾ ਸਾਡੀ ਦੇਣਦਾਰੀ ਹੈ ਉਹ ਵੀ 2000 ਕਰੋੜ ਰੁਪਏ ਵਧੂਗਾ ਪਹਿਲਾਂ 35 ਹੁੰਦਾ ਸੀ ਹੁਣ 37000 ਤੋਂ ਉੱਤੇ ਕਰੋੜ ਹੋਊਗਾ ਮਤਲਬ ਹਰੇਕ ਚੀਜ਼ ਦੇ ਵਿੱਚ ਇਹ ਮੰਨਿਆ ਗਿਆ ਸਰਕਾਰ ਵੱਲੋਂ ਕਿ ਭਾਈ ਸਰਕਾਰ ਜਿਹੜੀ ਹੈ ਉਹ ਕਰਜ਼ਿਆਂ ਤੇ ਚੱਲ ਰਹੀ ਹੈ ਤੇ ਕਰਜ਼ਾ ਮੋੜਨ ਵਾਸਤੇ ਕਰਜ਼ੇ ਲੈ ਰਹੀ ਹੈ ਐਗਰੀਕਲਚਰ ਦਾ ਬਜਟ ਵੀ ਉੱਥੇ ਖੜਾ ਹੈ ਪੌਟੀਕਲਚਰ ਵਾਸਤੇ ਕਿਉਂ ਕੈਪਟਨ 100 200 ਬਾਦਮ ਕਟ ਘੱਟ ਕਰ ਦਿੰਦਾ ਹੁੰਦਾ ਸੀ ਉਨਾ ਹੀ ਘੜਾ 13000 ਉਹਨੂੰ OIDU ਵਾਲੇ ਪਾਪੋ ਚੀਵਾ ਸਮਝੇ ਲੇਕਿਨ ਸਭ ਤੋਂ ਵੱਡਾ ਸਵਾਲ ਫਾਈਨੈਂਸ ਮਿੰਿਸਟਰ ਸਾਹਿਬ ਭਗਵਾਨ ਤੋਂ ਮਾਂ ਕੀ ਮੈਂ ਤੁਹਾਨੂੰ ਪੁੱਛਦਾ ਕਿ ਇਹ ਲੇਖਾ ਜੋਖਾ ਜਿਹੜਾ ਤੁਸੀਂ ਦਿੱਤਾ ਹੈ ਬਜਟ ਲੇਖਾ ਜੋਖਾ ਹੁੰਦਾ ਤੂੰ ਹੀ ਦੱਸਦੇ ਖਰਚੇ ਇੰਨੇ ਖਰਚੇ ਇੰਨੇ ਖਰਚੇ ਇੰਨੇ ਉਹ ਭਾਈ ਇਹ ਤਾਂ ਦੱਸੋ ਆਮਦਨ ਕਿੱਥੋਂ ਇਹ ਤਾਂ ਥੋੜੇ ਕੋਈ ਬਾਅਦ ਨਹੀਂ ਆਮਦਨ ਕਿੱਥੋਂ ਆਣੀ ਹੈ ਤਾਂ ਹੀ ਪਾਲਿਸੀ ਬਣੂਗਾ ਪਾਲਿਸੀ ਦਿੱਤਾ ਗਾਲੀ ਨਹੀਂ ਕਰਦੇ ਤੁਸੀਂ ਤੇ ਜੇ ਪਾਲਿਸੀ ਬਣਾਉਂਦੇ ਐ ਤੇ ਪਾਲਿਸੀ ਬਿਨਾ ਬਜਟਰੀ ਅਲੋਕੇਸ਼ਨ ਦੇ ਨਹੀਂ ਬਣਦੀ ਤੁਸੀਂ ਕਿਸੇ ਪਾਲਿਸੀ ਦੀ ਬਜਟਰੀ ਅਲੋਕੇਸ਼ਨ ਦਿੱਤੀ ਥੋਡੇ ਕੋਲ ਕੋਈ ਬਜਟ ਦੀ ਅਲੋਕੇਸ਼ਨ ਹੈ ਨਹੀਂ ਥੋਡੇ ਕੋਲ ਪੈਸੇ ਹੈ ਨਹੀਂ ਇਸ ਕਰਕੇ ਮੈਂ ਕਹਿੰਨਾ ਕਿ ਪ੍ਰੋਬਲਮਾਂ ਹੀ ਪ੍ਰੋਬਲਮਾਂ ਦੱਸਦੇ ਰਹਿੰਦੇ ਹੋ ਹੱਲ ਵੀ ਤਾਂ ਦੱਸੋ ਹੱਲ ਇਸ ਕਰਕੇ ਨਹੀਂ ਕਿ ਜਿਹੜੀ ਪਲੈਨਿੰਗ ਕਮਿਸ਼ਨ ਦੀ ਚਿੱਠੀ ਲੱਗੀ ਹੋਈ ਹੈ ਜਿਹਨੂੰ ਅਸੀਂ ਕਹਿੰਦੇ ਆ ਕਿ ਗੁੱਡ ਇਕਨੋਮਿਕਸ ਗੁੱਡ ਮੈਨੇਜਮੈਂਟ ਇਕਨੋਮਿਕ ਪਾਲਿਸੀ ਜਿਹੜਾ ਵਿੱਤੀ ਸੰਕਟ ਇਹਦਾ ਤੁਸੀਂ ਇਸਤੇਮਾਲ ਕਰ ਰਿਆ ਯੂ ਹੈਵ ਤੁਸੀਂ ਸਾਰੀ ਦੁਨੀਆ ਨੂੰ ਇਹ ਦੱਸਤਾ ਕਿ ਪੰਜਾਬ ਇੱਕ ਪ੍ਰੇਕੀਰੀਅਸ ਸਿਚੁਏਸ਼ਨ ਚ ਹੈ ਇੱਕ ਬੜੀ ਖਤਰਨਾਕ ਸਿਚੁਏਸ਼ਨ ਚ ਹੈ ਫਾਈਨੈਂਸ਼ੀਅਲ ਐਮਰਜੈਂਸੀ ਚ ਪਰ ਤੁਸੀਂ ਇਹ ਨਹੀਂ ਦੱਸਿਆ ਕਿ ਕੱਢਣਾ ਕਿਉਂ ਸੀਐਮ ਸਾਹਿਬ ਜਿਹੜਾ ਮਾਫੀਆ ਚਲਾਉਂਦੇ ਹੋ ਨਾ ਇਹਨੂੰ ਬੰਦ ਕਰਨ ਦਾ ਕੋਈ ਪ੍ਰਾਤਾਨ ਕਰ। ਮਾਇ ਤੋਂ 10000 ਕਰੋੜ ਰੁਪਏ ਰੇਤੇ ਜੋ ਨਿਕਲੂਗਾ। ਤੁਹਾਡਾ ਸੁਪਰੀਮੋ ਕਹਿ ਗਿਆ ਸੀ ਮੁਕਾ ਗਿਆ। ਠੀਕ ਹੈ। ਘੱਟ ਤੋਂ ਘੱਟ ਨਹੀਂ 30 ਤੋਂ 40000 ਕਰੋੜ ਰੁਪਈਆ ਸ਼ਰਾਬ ਚੁਣੂਗਾ। ਜਿੱਤੋ ਲਾਇਸੈਂਸ ਦਿੱਤੇ ਹਨਾ ਜਿੱਤੋ ਕਾਲੇ ਪੀਨੇ ਹੋ। 13000 ਕਰੋੜ ਦਿੱਤਾ L1 ਨਹੀਂ ਦੇ। ਤੇ ਠੇਕੇਦਾਰਾਂ ਦੇ ਥੱਲੇ ਤਾਂ ਇਹ। ਠੀਕ ਹੈ। ਤੇ ਜਿਹਦੀ ਮੋਨੋਪੋਲੀ ਬਣਾਈ ਹੈ ਕੇਵਲ ਚ ਜ਼ਮੀਨਾਂ ਹੋਰ ਲੱਲਾਪਾਵਾ। ਭੜੇ ਆਰਾਮ ਨਾਲ ਤੁਸੀਂ ਇਹ ਦੰਗ ਜੇ ਮਾਰ ਦਿੰਦੇ। ठीक है ये बजट पंजाब कितने अगे नहीं जा रहा पंजाब पिछे कर रहा थोड़ा तो वह हाथ हो गया सीएम साहब टू स्टैप्स फॉरवर्ड वन स्टैप बैकवर्ड वन स्टैप फॉरवर्ड थ्री स्टैप्स बैकवर्ड सिचुएशन ऑफ जागो पंजाबी हो क्रांति ते हो ਭਾਰਗ ਭਗਵੰਤ ਮਾਨ ਸਾਹਿਬਾ ਕਿ ਜਲਦਾ ਆਦੀ ਐ ਸਗਾਸ ਖਲੀ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਬਜਟ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ ਇਸ ਤੋਂ ਲਾਹਵ ਕੱਲ ਵੀ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਕਰਜ਼ੇ ਦੀ ਗੱਲ ਕੀਤੀ ਸੀ ਹੁਣ ਦੇਖਣਾ ਹੋਊਗਾ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਇਸ ਦਾ ਕੀ ਜਵਾਬ ਦਿੰਦੇ ਨੇ ਬਿਊਰੋ ਰਿਪੋਰਟ ਟੀ5 ਚੈਨਲ ਪੰਜਾਬੀ ਨਿਡਰ ਖਾਂ ਨਿਰਪੱਖ ਰਹਾਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਦਫਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਥ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਪਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਸ ਚਰਚੇ ਭੁੱਲਾਂਗੇ ਅੰਦਰੋਂ ਨਿਰਾਦ ਬਣਾਂਗੇ بلند ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ हर शहर जवान ਹਨ ਉਹਨਾਂ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਕਲ ਜੀ ਮੈਂ ਹਕੁਲ ਰਾਜ ਚੰਦਾਵਾ ਤੇ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ